Hallelujah, hallelujah, hallelujah. ਸੱਚੇ ਤੇ ਸਾਮਰਥੀ ਪਰਮੇਸ਼ਵਰ ਜੀ, ਪ੍ਰਭੂ ਜੀ, ਮੈਂ ਤੁਹਾਡਾ ਧੰਨਵਾਦ ਕਰਦਾ ਮੇਰੇ ਮਹਾਨ ਜਿੰਦਾ ਖੁਦਾ। ਪ੍ਰਭੂ, ਅੱਜ ਦੇ ਇਸ ਸੁੰਦਰ ਸਮੇਂ ਦੇ ਲਈ ਜੋ ਤੁਸੀਂ ਆਪਣੇ ਬੱਚਿਆਂ ਦੇ ਲਈ ਠਹਿਰਾਇਆ ਮੇਰੇ ਪਰਮੇਸ਼ਵਰ ਜੀ। ਪਵਿੱਤਰ ਆਤਮਾ ਜੀ, ਮੈਂ ਤੁਹਾਡਾ ਦਿਲ ਤੋਂ ਸ਼ੁਕਰਗੁਜ਼ਾਰ ਹਾਂ ਕਿ ਖੁਦਾ ਤੁਸੀਂ ਸਾਨੂੰ ਅੱਜ ਦਾ ਇਹ ਪਵਿੱਤਰ ਦਿਨ ਦਿਖਾਇਆ ਮੇਰੇ ਮਹਾਨ ਪਰਮੇਸ਼ਵਰ ਜੀ। ਪ੍ਰਭੂ, ਮੈਂ ਤੁਹਾਡਾ ਦਿਲ ਤੋਂ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਸਾਨੂੰ ਇਸ ਯੋਗ ਸਮਝਿਆ ਕਿ ਮੇਰੇ ਮਹਾਨ ਪਰਮੇਸ਼ਵਰ ਜੀ, ਅਸੀਂ ਅੱਜ ਇਸ ਪ੍ਰਾਰਥਨਾ ਦੇ ਵਿੱਚ ਤੁਹਾਡੇ ਨਾਲ ਸ਼ਾਮਲ ਹੋ ਸਕੀਏ ਮੇਰੇ ਪ੍ਰਭੂ ਜੀ। ਖੁਦਾ, ਸੱਚਮੁੱਚ ਤੁਸੀਂ ਮਹਾਨ ਹੋ, ਤੁਹਾਡਾ ਪ੍ਰੇਮ ਮਹਾਨ ਹੈ। ਖੁਦਾ, ਸੱਚਮੁੱਚ ਤੁਸੀਂ ਬਹੁਤ ਪ੍ਰੇਮ ਕਰਦੇ ਜੇ ਸਾਡੇ ਨਾਲ। ਔਰ ਮੇਰੇ ਜੀਵਿਤ ਪ੍ਰਭੂ ਜੀ, ਖੁਦਾ ਸੱਚਮੁੱਚ ਤੁਸੀਂ ਸਾਡੀ ਹਰ ਆਸ ਨੂੰ ਪੂਰਿਆਂ ਕਰਦੇ ਜੇ। ਹਮੇਸ਼ਾ ਸਾਨੂੰ ਬੁਰਾਈ ਤੋਂ ਪ੍ਰਭੂ ਤੁਸੀਂ ਵੱਖਰਾ ਕਰਦੇ ਜੇ, ਆਪਣੇ ਨਾਲ ਚੱਲਣ ਵਾਲਾ ਬਣਾਉਂਦੇ ਜੇ। ਖੁਦਾ, ਆਪਣੇ ਮਾਰਗਾਂ 'ਤੇ ਚੱਲਣ ਯੋਗ ਸਾਨੂੰ ਬਣਾਉਂਦੇ ਜੇ। ਖੁਦਾ, ਤੁਸੀਂ ਮਹਾਨ ਹੋ ਮੇਰੇ ਸਾਮਰਥੀ ਪ੍ਰਭੂ ਜੀ। ਸੱਚਮੁੱਚ ਮੇਰੇ ਪਰਮੇਸ਼ਰ, ਅਸੀਂ ਆਪਣੀ ਇੱਛਾ ਦੇ ਨਾਲ ਇਸ ਪ੍ਰਾਰਥਨਾ ਦੇ ਵਿੱਚ ਸ਼ਾਮਲ ਨਹੀਂ ਹੋਏ। ਪ੍ਰਭੂ, ਇਹ ਤੁਹਾਡਾ ਪਵਿੱਤਰ ਆਤਮਾ ਹੀ ਹੈ ਜੋ ਸਾਨੂੰ ਵੱਖ-ਵੱਖ ਜਗ੍ਹਾਵਾਂ ਦੇ ਉੱਪਰੋਂ ਲੈ ਕੇ ਆਇਆ, ਇਸ ਪ੍ਰਾਰਥਨਾ ਦੇ ਵਿੱਚ ਸਾਨੂੰ ਸ਼ਾਮਲ ਕੀਤਾ ਇੱਕ ਵੱਡੀ ਚੰਗਿਆਈ ਦੇ ਲਈ, ਇੱਕ ਵੱਡੀ ਬਰਕਤ ਦੇ ਲਈ। ਮੇਰੇ ਪ੍ਰਭੂ, ਤੁਹਾਡੇ ਵਚਨ 'ਚ ਲਿਖਿਆ ਹੈ ਖੁਦਾ, ਤੁਸੀਂ ਕਿਹਾ ਜਿੱਥੇ ਦੋ ਜਾਂ ਦੋ ਤੋਂ ਵੱਧ ਮੇਰੇ ਨਾਮ ਦੇ ਵਿੱਚ ਇਕੱਠੇ ਹੁੰਦੇ ਹਨ, ਮੈਂ ਉਸ ਜਗ੍ਹਾ ਦੇ ਉੱਪਰ ਮੌਜੂਦ ਹੁੰਨਾ। ਪ੍ਰਭੂ, ਤੁਹਾਡਾ ਆਤਮਾ ਇਸ ਜਗ੍ਹਾ ਦੇ ਉੱਪਰ ਮੌਜੂਦ ਹੈ। ਔਰ ਖੁਦਾ, ਤੁਹਾਡਾ ਵਚਨ ਕਹਿੰਦਾ ਹੈ ਕਿ ਤੂੰ ਜਦ ਵੀ ਮੈਨੂੰ ਪੁਕਾਰੇਂਗਾ ਅਤੇ ਮੈਂ ਤੁਹਾਨੂੰ ਉੱਤਰ ਦੇਵਾਂਗਾ। ਖੁਦਾ, ਤੁਹਾਡਾ ਆਤਮਾ ਇਸ ਜਗ੍ਹਾ ਦੇ ਉੱਪਰ ਮੌਜੂਦ ਹੈ ਸਾਡੀ ਹਰ ਇੱਕ ਪ੍ਰਾਰਥਨਾ ਦਾ ਸਾਨੂੰ ਉੱਤਰ ਦੇਣ ਦੇ ਲਈ। ਮੇਰੇ ਜ਼ਿੰਦਾ ਪਰਮੇਸ਼ਵਰ ਜੀ, ਖੁਦਾ ਤੁਸੀਂ ਬੀਤੇ ਸਮੇਂ 'ਚ ਵੀ ਖੁਦਾ ਸਾਨੂੰ ਖਾਣ ਲਈ ਭੋਜਨ ਦਿੱਤਾ, ਪਹਿਨਣ ਲਈ ਪ੍ਰਭੂ ਜੀ ਕੱਪੜੇ ਦਿੱਤੇ ਔਰ ਸੁੰਦਰ ਸਾਹ ਦਿੱਤੇ। ਖੁਦਾ, ਬੀਤੇ ਸਮੇਂ 'ਚ ਸਾਨੂੰ ਸੰਭਾਲਿਆ ਤੁਸੀਂ ਆਪਣੇ ਪਵਿੱਤਰ ਹੱਥਾਂ ਦੇ ਨਾਲ, ਸਾਡੇ ਪਰਿਵਾਰ ਨੂੰ ਸੰਭਾਲਿਆ, ਬੱਚਿਆਂ ਨੂੰ ਸੰਭਾਲਿਆ, ਮੇਰੇ ਪ੍ਰਭੂ ਕਾਰੋਬਾਰ ਨੂੰ, ਕੰਮਾਂ ਕਾਰਾਂ ਨੂੰ ਸੰਭਾਲਿਆ ਆਪਣੇ ਪਵਿੱਤਰ ਹੱਥਾਂ ਦੇ ਨਾਲ। ਮੇਰੇ ਮਹਾਨ ਪਰਮੇਸ਼ਵਰ ਜੀ, ਖੁਦਾ ਸੱਚਮੁੱਚ ਤੁਸੀਂ ਸਾਡੀ ਘਰ ਆਉਣ ਅਤੇ ਘਰ ਬਾਹਰ ਜਾਣ ਦੇ ਵਿੱਚ ਤੁਸੀਂ ਮਦਦ ਔਰ ਸਹਾਇਤਾ ਕੀਤੀ। ਮੇਰੇ ਜ਼ਿੰਦਾ ਪਰਮੇਸ਼ਵਰ ਜੀ, ਖੁਦਾ ਤੁਸੀਂ ਰਾਤ ਭਰ ਵੀ ਸਾਨੂੰ ਸੰਭਾਲਿਆ ਇੱਕ ਮਿੱਠੀ ਪਿਆਰੀ ਨੀਂਦ ਦੇ ਕੇ। ਮੇਰੇ ਜ਼ਿੰਦਾ ਪਰਮੇਸ਼ਵਰ, ਅੱਜ ਤੁਸੀਂ ਸਾਨੂੰ ਮਿੱਠੀ ਨੀਂਦ ਤੋਂ ਜਗਾਇਆ ਔਰ ਖੁਦਾ ਅੱਜ ਦਾ ਇਹ ਪਵਿੱਤਰ ਦਿਨ ਦਿਖਾਇਆ ਜਿਸ ਨੂੰ ਤੁਸੀਂ ਆਪਣੇ ਸ਼ਬਦਾਂ ਦੇ ਦੁਆਰਾ ਰਚਿਆ। ਪੂਰੀ ਸ੍ਰਿਸ਼ਟੀ ਨੂੰ ਪਰਮੇਸ਼ਵਰ ਜੀ ਤੁਸੀਂ ਬਣਾਇਆ। ਔਰ ਖੁਦਾ ਸੱਚਮੁੱਚ ਮੇਰੇ ਮਹਾਨ ਜਿੰਦਾ ਪਰਮੇਸ਼ਵਰ, ਇਸ ਦਿਨ ਨੂੰ ਵੀ ਤੁਸੀਂ ਬਣਾਇਆ। ਖੁਦਾ, ਬਹੁਤ ਸਾਰੇ ਲੋਕ ਅੱਜ ਦੇ ਦਿਨ ਨੂੰ ਨਹੀਂ ਦੇਖ ਪਾਏ ਖੁਦਾ, ਪਰ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਹਾਡੇ ਪ੍ਰੇਮ ਦੇ ਕਾਰਨ ਅਸੀਂ ਅੱਜ ਦਾ ਇਹ ਪਵਿੱਤਰ ਦਿਨ ਦੇਖ ਰਹੇ ਹਾਂ। ਮੇਰੇ ਜ਼ਿੰਦਾ ਪ੍ਰਭੂ ਜੀ, ਖੁਦਾ ਸੱਚਮੁੱਚ ਤੂੰ ਮੇਰਾ ਬਲ ਹੈ, ਤੂੰ ਮੇਰੀ ਬੁੱਧੀ ਹੈ ਪ੍ਰਭੂ, ਤੂੰ ਮੇਰੀ ਚਟਾਨ ਹੈ। ਤੁਸੀਂ ਸਾਡੇ ਮਸਤਕ ਨੂੰ ਉੱਚਿਆਂ ਲੈ ਜਾਣ ਵਾਲੇ ਜੀਵਿਤ ਪ੍ਰਭੂ ਜੀ। ਮੇਰੇ ਪ੍ਰਭੂ, ਮੈਂ ਜਿੰਨੀ ਵੀ ਤੁਹਾਡੀ ਤਾਰੀਫ, ਜਿੰਨੀ ਵੀ ਮਹਿਮਾ ਮੇਰੇ ਜ਼ਿੰਦਾ ਪ੍ਰਭੂ ਇਹਨਾਂ ਸ਼ਬਦਾਂ ਦੇ ਦੁਆਰਾ ਤੁਹਾਡੀ ਕਰਾਂ ਪ੍ਰਭੂ ਜੀ, ਉਹ ਘੱਟ ਹੈ, ਕਿਉਂ ਜੋ ਤੁਹਾਡੇ ਉਪਕਾਰ ਸਾਡਿਆਂ ਜੀਵਨਾਂ ਦੇ ਵਿੱਚ ਵੱਡੇ ਹਨ। ਖੁਦਾ, ਮੈਂ ਮਾਫੀ ਮੰਗਦਾ ਕਿ ਅਗਰ ਬੀਤੇ ਸਮੇਂ 'ਚ ਸਾਡੇ ਕੋਲੋਂ ਤੁਹਾਡੇ ਵਿਰੁੱਧ ਕਿਸੇ ਵੀ ਤਰ੍ਹਾਂ ਦੀ ਕੋਈ ਬਦੀ, ਕੋਈ ਪਾਪ, ਕੋਈ ਗੁਨਾਹ ਹੋ ਗਿਆ ਹੋਵੇ, ਮੇਰੇ ਪ੍ਰਭੂ ਸਾਨੂੰ ਮਾਫ ਕਰਨਾ, ਕਿਉਂ ਜੋ ਤੁਸੀਂ ਮਾਫ ਕਰਨ ਵਾਲੇ ਸਾਮਰਥੀ ਪਰਮੇਸ਼ਵਰ ਜੀ। ਖੁਦਾ, ਤੁਸੀਂ ਆਪਣੇ ਪਵਿੱਤਰ ਲਹੂ ਨੂੰ ਬਹਾਇਆ ਤਾਂ ਜੋ ਸਾਡੇ ਅਪਰਾਧ ਖਿਮਾ ਹੋ ਜਾਣ। ਮੈਂ ਤੁਹਾਡਾ ਧੰਨਵਾਦ ਕਰਦਾ ਕਿ ਪ੍ਰਭੂ ਤੁਸੀਂ ਆਪਣੇ ਪਵਿੱਤਰ ਲਹੂ ਨੂੰ ਸਾਡੇ ਲਈ ਬਹਾਇਆ ਤਾਂ ਜੋ ਸਾਡੇ ਅਪਰਾਧ ਮਾਫ ਹੋ ਸਕਣ। ਖੁਦਾ, ਸਾਡੇ ਅਪਰਾਧਾਂ ਨੂੰ ਮਾਫ ਕਰਨ ਦੇ ਲਈ ਮੈਂ ਤੁਹਾਡਾ ਦਿਲ ਤੋਂ ਧੰਨਵਾਦ ਕਰਦਾ ਮੇਰੇ ਜ਼ਿੰਦਾ ਪ੍ਰਭੂ ਜੀ। ਪਵਿੱਤਰ ਆਤਮਾ ਜੀ, ਖੁਦਾ ਅੱਜ ਜੋ ਵੀ ਲੋਕ ਇਸ ਪ੍ਰਾਰਥਨਾ ਦੇ ਵਿੱਚ ਸ਼ਾਮਲ ਨੇ ਪ੍ਰਭੂ, ਜਾਂ ਇਸ ਪ੍ਰਾਰਥਨਾ ਨੂੰ ਪੂਰੇ ਵਿਸ਼ਵਾਸ ਦੇ ਦੁਆਰਾ ਸੁਣ ਰਹੇ ਨੇ, ਮੇਰੇ ਜ਼ਿੰਦਾ ਪ੍ਰਭੂ, ਅੱਜ ਮੈਂ ਹਰ ਇੱਕ ਦੇ ਲਈ ਪ੍ਰਾਰਥਨਾ ਕਰਦਾ ਖੁਦਾ ਸੱਚਮੁੱਚ ਇਹ ਆਪਣੀ ਪ੍ਰਾਰਥਨਾ ਦੇ ਮਕਸਦ ਨੂੰ ਜਾਣ ਸਕਣ ਔਰ ਮੇਰੇ ਖੁਦਾ ਸੱਚਮੁੱਚ ਤੁਸੀਂ ਇਹਨਾਂ ਦੀ ਪ੍ਰਾਰਥਨਾ ਨੂੰ ਸੁਣੋ। ਖੁਦਾ, ਇਹ ਜਾਣ ਸਕਣ ਕਿ ਪ੍ਰਾਰਥਨਾ ਸਾਡੀ ਜ਼ਿੰਦਗੀ ਦੇ ਵਿੱਚ ਕਿਉਂ ਜ਼ਰੂਰੀ ਹੈ। ਖੁਦਾ ਸੱਚਮੁੱਚ ਮੇਰੇ ਸਾਮਰਥੀ ਪਰਮੇਸ਼ਵਰ ਜੀ, ਖੁਦਾ ਤੁਸੀਂ ਸਾਡੇ ਨਾਲ ਬਹੁਤ ਪ੍ਰੇਮ ਕਰਦੇ ਜੀ। ਤੁਸੀਂ ਹਮੇਸ਼ਾ ਪ੍ਰਭੂ ਜੀ ਸਾਡੀ ਪ੍ਰਾਰਥਨਾ ਨੂੰ, ਸਾਡੀ ਦੁਹਾਈ ਨੂੰ ਸੁਣਦੇ ਜੇ ਮੇਰੇ ਸਾਮਰਥੀ ਪਰਮੇਸ਼ਵਰ ਜੀ। ਖੁਦਾ ਸੱਚਮੁੱਚ ਜੋ ਦੁੱਖਾਂ ਦੇ ਵਿੱਚ ਤੁਹਾਨੂੰ ਪੁਕਾਰਦੇ ਨੇ ਪ੍ਰਾਰਥਨਾ ਦੇ ਜ਼ਰੀਏ, ਖੁਦਾ ਤੁਸੀਂ ਉਹਨਾਂ ਨੂੰ ਚੰਗਿਆਈ ਦਿੰਦੇ ਜੇ। ਖੁਦਾ ਸੱਚਮੁੱਚ ਜੋ ਬਿਪਤਾ ਦੇ ਵਿੱਚ ਪ੍ਰਾਰਥਨਾ ਦੇ ਦੁਆਰਾ ਤੁਹਾਨੂੰ ਪੁਕਾਰਦੇ ਹਨ, ਖੁਦਾ ਸੱਚਮੁੱਚ ਉਹ ਆਜ਼ਾਦੀ ਨੂੰ ਪਾਉਂਦੇ ਨੇ। ਖੁਦਾ ਜੋ ਸ਼ੈਤਾਨ ਦੇ ਜਕੜੇ ਹੋਏ ਮੇਰੇ ਪ੍ਰਭੂ ਜੀ ਪ੍ਰਾਰਥਨਾ ਦੇ ਦੁਆਰਾ ਤੁਹਾਨੂੰ ਪੁਕਾਰਦੇ ਹਨ ਔਰ ਖੁਦਾ ਸੱਚਮੁੱਚ ਆਪਣੀ ਆਜ਼ਾਦੀ ਨੂੰ ਦੇਖਦੇ ਹਨ, ਕਿਉਂ ਜੋ ਤੁਹਾਡੇ ਵਚਨ ਜ਼ਬੂਰ ਬਾਈ ਦੀ ਚੌਵੀ ਦੇ ਵਿੱਚ ਲਿਖਿਆ, ਕਿਉਂ ਜੋ ਉਸ ਨੇ ਦੁਖੀਏ ਦੇ ਦੁੱਖ ਨੂੰ ਤੁੱਛ ਨਾ ਜਾਣਿਆ, ਨਾ ਉਸ ਤੋਂ ਘਿਣ ਕੀਤੀ ਅਤੇ ਨਾ ਉਸ ਤੋਂ ਆਪਣਾ ਮੂੰਹ ਛੁਪਾਇਆ, ਸਗੋਂ ਜਦ ਉਸ ਨੇ ਉਸ ਦੀ ਦੁਹਾਈ ਦਿੱਤੀ ਤਾਂ ਉਸ ਨੇ ਸੁਣਿਆ। ਖੁਦਾ ਸੱਚਮੁੱਚ ਤੁਹਾਡਾ ਵਚਨ।
ਖੁਦਾ ਬਿਆਨ ਕਰਦਾ ਹੈ ਕਿ ਤੁਸੀਂ ਕਦੇ ਵੀ ਦੁਖੀਏ ਦੇ ਦੁੱਖ ਨੂੰ ਤੁੱਛ ਨਹੀਂ ਜਾਣਦੇ। ਖੁਦਾ ਸੱਚਮੁੱਚ ਉਹਦੀ ਦੁਹਾਈ ਨੂੰ ਤੁਸੀਂ ਤੁੱਛ ਨਹੀਂ ਜਾਣਦੇ, ਤੁਸੀਂ ਸਾਡੇ ਤੋਂ ਘਿਣ ਨਹੀਂ ਕਰਦੇ ਮੇਰੇ ਸਾਮਰਥੀ ਪਰਮੇਸ਼ਰ ਜੀ, ਔਰ ਨਾ ਹੀ ਤੁਸੀਂ ਆਪਣੇ ਮੁਖ ਨੂੰ ਮੇਰੇ ਪ੍ਰਭੂ ਸਾਥੋਂ ਛੁਪਾਉਂਦੇ ਜੀ। ਮੇਰੇ ਮਹਾਨ ਪਰਮੇਸ਼ਰ ਜੀ, ਜੋ ਲੋਕ ਤੁਹਾਨੂੰ ਦੁਹਾਈ ਦਿੰਦੇ ਹਨ ਪ੍ਰਾਰਥਨਾ ਦੇ ਵਿੱਚ, ਖੁਦਾ ਤੁਸੀਂ ਉਹਨਾਂ ਦੀ ਪ੍ਰਾਰਥਨਾ ਨੂੰ ਹਮੇਸ਼ਾ ਕੰਨ ਲਾ ਕੇ ਸੁਣਦੇ ਜੇ ਮੇਰੇ ਸਾਮਰਥੀ ਪਰਮੇਸ਼ਵਰ ਜੀ। ਕਿਉਂ ਜੋ ਤੁਹਾਡੇ ਵਚਨ ਜ਼ਬੂਰ ਛਿਆਹਠ ਦੀ ਉੱਨੀ ਦੇ ਵਿੱਚ ਲਿਖਿਆ, ਪਰ ਪਰਮੇਸ਼ਵਰ ਨੇ ਸੱਚਮੁੱਚ ਸੁਣਿਆ ਹੈ, ਉਸ ਨੇ ਮੇਰੀ ਪ੍ਰਾਰਥਨਾ ਦੀ ਆਵਾਜ਼ ਵੱਲ ਕੰਨ ਲਗਾਇਆ ਹੈ। ਮੁਬਾਰਕ ਹੈ ਪਰਮੇਸ਼ਵਰ ਜਿਸ ਨੇ ਮੇਰੀ ਪ੍ਰਾਰਥਨਾ ਨੂੰ ਰੱਦ ਨਾ ਕੀਤਾ ਅਤੇ ਨਾ ਆਪਣੀ ਦਇਆ ਨੂੰ ਮੇਥੋਂ ਰੋਕਿਆ। ਖੁਦਾ ਸੱਚਮੁੱਚ ਤੁਸੀਂ ਹਰ ਇੱਕ ਇਨਸਾਨ ਦੀ ਪ੍ਰਾਰਥਨਾ ਨੂੰ ਰੱਦ ਨਹੀਂ ਕਰਦੇ। ਖੁਦਾ ਮੇਰੇ ਮਹਾਨ ਪਰਮੇਸ਼ਵਰ ਜੀ, ਖੁਦਾ ਤੁਸੀਂ ਉਹਨਾਂ ਦੀ ਪ੍ਰਾਰਥਨਾ ਨੂੰ ਪੂਰਿਆਂ ਕਰਦੇ ਜੇ। ਜਿਸ ਤਰ੍ਹਾਂ ਮੇਰੇ ਸਾਮਰਥੀ ਪ੍ਰਭੂ ਤੁਸੀਂ ਦਾਨੀਏਲ ਦੀ ਪ੍ਰਾਰਥਨਾ ਨੂੰ ਪੂਰਿਆਂ ਕੀਤਾ। ਖੁਦਾ ਜਦ ਵੀ ਉਹਨੂੰ ਸ਼ੇਰਾਂ ਦੀ ਗੁਫਾ ਦੇ ਵਿੱਚ ਸੁੱਟ ਦਿੱਤਾ ਗਿਆ ਸੀ, ਖੁਦਾ ਨੇ ਦੁੱਖ ਦੇ ਵਿੱਚ ਤੁਹਾਨੂੰ ਪੁਕਾਰਿਆ ਔਰ ਖੁਦਾ ਤੁਸੀਂ ਉਹਨੂੰ ਉੱਤਰ ਦੇ ਕੇ ਛੁਡਾਇਆ। ਮੇਰੇ ਪ੍ਰਭੂ ਜਿਸ ਤਰ੍ਹਾਂ ਤੁਸੀਂ ਦਾਨੀਏਲ ਨੂੰ ਛੁਡਾਇਆ ਉਹਦੇ ਹਾਲਾਤਾਂ ਦੇ ਵਿੱਚੋਂ, ਪ੍ਰਭੂ ਮੈਂ ਪ੍ਰਾਰਥਨਾ ਕਰਦਾ ਇਹਨਾਂ ਲੋਕਾਂ ਨੂੰ ਵੀ ਛੁਡਾਵੇ ਤੁਹਾਡਾ ਆਤਮਾ ਮੇਰੇ ਸਾਮਰਥੀ ਪ੍ਰਭੂ। ਜੋ ਲੋਕ ਪ੍ਰਭੂ ਇਸ ਪ੍ਰਾਰਥਨਾ ਦੇ ਦੁਆਰਾ ਤੁਹਾਨੂੰ ਪੁਕਾਰ ਰਹੇ ਹਨ ਮੇਰੇ ਸਾਮਰਥੀ ਪਰਮੇਸ਼ਰ, ਸੱਚਮੁੱਚ ਮੇਰਾ ਵਿਸ਼ਵਾਸ ਹੈ ਕਿ ਤੁਸੀਂ ਉਸ ਨੂੰ ਛੁਡਾਓਗੇ ਮੇਰੇ ਸਾਮਰਥੀ ਪਰਮੇਸ਼ਰ ਜੀ। ਖੁਦਾ ਤਾਂ ਜੋ ਤੁਹਾਡੇ ਵਚਨ ਜ਼ਬੂਰ ਪੰਜਾਹ ਦੀ ਪੰਦਰਾਂ ਦੇ ਵਿੱਚ ਲਿਖਿਆ, ਤੂੰ ਦੁੱਖ ਦੇ ਦਿਨ ਮੈਨੂੰ ਪੁਕਾਰ, ਮੈਂ ਤੈਨੂੰ ਛੁਡਾਵਾਂਗਾ ਅਤੇ ਤੂੰ ਮੇਰੀ ਵਡਿਆਈ ਕਰੇਂਗਾ। ਖੁਦਾ ਸੱਚਮੁੱਚ ਜੋ ਦੁੱਖ ਦੇ ਵਿੱਚ, ਹਾਲਾਤਾਂ ਦੇ ਵਿੱਚ, ਪਰੇਸ਼ਾਨੀਆਂ ਦੇ ਵਿੱਚ ਮੇਰੇ ਜ਼ਿੰਦਾ ਪ੍ਰਭੂ ਤੁਹਾਨੂੰ ਪੁਕਾਰਦੇ ਹਨ, ਖੁਦਾ ਤੁਸੀਂ ਉਹਨਾਂ ਨੂੰ ਸੱਚਮੁੱਚ ਉੱਤਰ ਦਿੰਦੇ ਜੀ ਔਰ ਖੁਦਾ ਉਹ ਆਪਣੇ ਜੀਵਨ ਦੇ ਵਿੱਚ ਆਪਣੀਆਂ ਗਵਾਹੀਆਂ ਨੂੰ ਦੇਖਦੇ ਹਨ। ਮੇਰੇ ਖੁਦਾ ਅੱਜ ਜੋ ਲੋਕ ਇਸ ਪ੍ਰਾਰਥਨਾ ਦੇ ਦੁਆਰਾ ਪ੍ਰਭੂ ਤੁਹਾਨੂੰ ਪੁਕਾਰ ਰਹੇ ਹਨ ਮੇਰੇ ਸਾਮਰਥੀ ਪਰਮੇਸ਼ਵਰ ਜੀ, ਸੱਚਮੁੱਚ ਮੇਰਾ ਵਿਸ਼ਵਾਸ ਹੈ ਮੇਰੇ ਸਾਮਰਥੀ ਪਰਮੇਸ਼ਵਰ ਜੀ, ਖੁਦਾ ਤੁਹਾਡੇ ਵਚਨ ਜ਼ਬੂਰ ਚੌਂਤੀ ਦੀ ਪੰਦਰਾਂ 'ਚ ਲਿਖਿਆ, ਯਹੋਵਾ ਦੀਆਂ ਅੱਖੀਆਂ ਧਰਮੀਆਂ ਉੱਤੇ ਅਤੇ ਉਸ ਦੇ ਕੰਨ ਉਹਨਾਂ ਦੀ ਦੁਹਾਈ ਵੱਲ ਹਨ। ਪ੍ਰਭੂ ਮੇਰਾ ਵਿਸ਼ਵਾਸ ਹੈ ਕਿ ਖੁਦਾ ਤੁਸੀਂ ਉਹਨਾਂ ਦੀ ਦੁਹਾਈ ਨੂੰ ਸੁਣ ਰਹੇ ਜੇ, ਇਹਨਾਂ ਦੀ ਜ਼ਿੰਦਗੀ ਦੇ ਹਰ ਇੱਕ ਮਕਸਦ ਨੂੰ ਤੁਸੀਂ ਸੁਲਝਾਉਣ ਵਾਲੇ ਜੇ। ਮੇਰੇ ਸਾਮਰਥੀ ਪ੍ਰਭੂ ਸ਼ੈਤਾਨ ਦੀਆਂ ਬੰਧਨਾਂ ਨੂੰ ਤੁਸੀਂ ਅੱਜ ਜੜ੍ਹਾਂ ਤੋਂ ਖਤਮ ਕਰਨ ਜਾ ਰਹੇ ਜੇ। ਮੇਰੇ ਸਾਮਰਥੀ ਪ੍ਰਭੂ ਇਹਨਾਂ ਦੀਆਂ ਬਿਮਾਰੀਆਂ ਨੂੰ ਤੁਸੀਂ ਸੱਚਮੁੱਚ ਅੱਜ ਹਵਾ ਦੇ ਵਿੱਚ ਉਡਾ ਰਹੇ ਜੇ। ਤੁਹਾਡਾ ਆਤਮਾ ਮੇਰੇ ਸਾਮਰਥੀ ਪ੍ਰਭੂ ਇਹਨਾਂ ਦੀ ਹਰ ਇੱਕ ਰਿਪੋਰਟ ਨੂੰ ਨਾਰਮਲ ਲੈ ਕੇ ਆਵੇਗਾ। ਖੁਦਾ ਸੱਚਮੁੱਚ ਮੇਰੇ ਸਾਮਰਥੀ ਪ੍ਰਭੂ ਅੱਜ ਦੀ ਇਹ ਪ੍ਰਾਰਥਨਾ ਖੁਦਾ ਇਹਨਾਂ ਦੇ ਜੀਵਨਾਂ ਨੂੰ ਬਦਲ ਦੇਵੇਗੀ ਔਰ ਖੁਦਾ ਇਹ ਬਹੁਤ ਸਾਰੀ ਪ੍ਰਾਰਥਨਾ ਨੂੰ ਕਰਨ ਵਾਲੇ ਬਣ ਜਾਣਗੇ ਯਿਸੂ ਦੇ ਨਾਮ ਦੇ ਵਿੱਚ। ਮੇਰੇ ਸਾਮਰਥੀ ਪ੍ਰਭੂ ਇਹ ਵਿਸ਼ਵਾਸ ਦੇ ਦੁਆਰਾ ਤੁਹਾਡੇ ਅੱਗੇ ਪ੍ਰਾਰਥਨਾ ਦੇ ਵਿੱਚ ਜਾਣ, ਕਿਉਂ ਜੋ ਤੁਹਾਡੇ ਵਚਨ ਮੱਤੀ ਇੱਕੀ ਦੀ ਬਾਈ ਦੇ ਵਿੱਚ ਲਿਖਿਆ, ਸਭੋ ਅਤੇ ਜੋ ਸਭੋ ਕੁਛ ਨਿਸ਼ਚਾ ਨਾਲ ਪ੍ਰਾਰਥਨਾ ਕਰਕੇ ਤੁਸੀਂ ਮੰਗੋ ਸੋ ਪਾਓਗੇ। ਮੇਰੇ ਸਾਮਰਥੀ ਪ੍ਰਭੂ, ਜੋ ਨਿਸ਼ਚਾ ਕਰਕੇ ਵਿਸ਼ਵਾਸ ਦੇ ਦੁਆਰਾ ਤੁਹਾਡੇ ਕੋਲੋਂ ਪ੍ਰਾਰਥਨਾ ਦੇ ਵਿੱਚ ਮੰਗਦੇ ਹਨ, ਪ੍ਰਭੂ ਸੱਚਮੁੱਚ ਤੁਸੀਂ ਕਿਹਾ ਉਹ ਪਾਵੋਗੇ। ਮੇਰੇ ਪ੍ਰਭੂ, ਅੱਜ ਤੋਂ ਹੀ ਵਿਸ਼ਵਾਸ ਦੇ ਦੁਆਰਾ ਪ੍ਰਾਰਥਨਾ ਕਰਨ ਵਾਲੇ ਬਣ ਜਾਣ। ਮੇਰੇ ਸਾਮਰਥੀ ਪ੍ਰਭੂ, ਜਿਸ ਤਰ੍ਹਾਂ ਵਿਸ਼ਵਾਸ ਦੇ ਨਾਲ ਹਿਜ਼ਕੀਏਲ ਨੇ ਤੁਹਾਡੇ ਅੱਗੇ ਪ੍ਰਾਰਥਨਾ ਕੀਤੀ ਕਿ ਪ੍ਰਭੂ ਸੱਚਮੁੱਚ ਤੁਸੀਂ ਉਸ ਦੀ ਪ੍ਰਾਰਥਨਾ ਨੂੰ ਸੁਣਿਆ ਔਰ ਉਹਦੀ ਉਮਰ ਨੂੰ ਵਧਾਇਆ। ਖੁਦਾ, ਅੱਜ ਮੈਂ ਪ੍ਰਾਰਥਨਾ ਕਰਦਾ ਕਿ ਤੁਸੀਂ ਸਾਡੀ ਵੀ ਪ੍ਰਾਰਥਨਾ ਨੂੰ ਸੁਣਿਆ ਹੈ ਔਰ ਖੁਦਾ ਅੱਜ ਹਰ ਇੱਕ ਦੇ ਜੀਵਨ ਦੇ ਵਿੱਚ ਤੁਸੀਂ ਆਪਣੇ ਅਚੰਭੇ ਕੰਮਾਂ ਨੂੰ ਪ੍ਰਗਟ ਕੀਤਾ ਹੈ। ਮੇਰਾ ਵਿਸ਼ਵਾਸ ਹੈ ਖੁਦਾ, ਲੋਕ ਜਾਣ ਗਏ ਹਨ ਕਿ ਉਹ ਜ਼ਿੰਦਾ ਪ੍ਰਭੂ ਅੱਜ ਵੀ ਇਹਨਾਂ ਦੇ ਜੀਵਨਾਂ ਦੇ ਵਿੱਚ ਵੱਡੇ ਕੰਮਾਂ ਨੂੰ ਕਰ ਸਕਦਾ ਹੈ। ਮੇਰੇ ਸਾਮਰਥੀ ਪ੍ਰਭੂ, ਮੈਂ ਪ੍ਰਾਰਥਨਾ ਕਰਦਾ ਖੁਦਾ, ਇਹ ਲੋਕ ਬਹੁਤ ਸਾਰੀ ਪ੍ਰਾਰਥਨਾ ਦੇ ਵਿੱਚ ਵਧਣ, ਇਹਨਾਂ ਦੇ ਬੱਚੇ ਪ੍ਰਾਰਥਨਾ ਦੇ ਵਿੱਚ ਵਧਦੇ ਜਾਣ। ਮੇਰੇ ਮਹਾਨ ਜਿੰਦਾ ਪ੍ਰਭੂ ਜੀ, ਖੁਦਾ ਸੱਚਮੁੱਚ ਮੇਰੇ ਪ੍ਰਭੂ, ਅੱਜ ਜੋ ਵੀ ਲੋਕ ਇਸ ਪ੍ਰਾਰਥਨਾ ਦੇ ਵਿੱਚ ਸ਼ਾਮਲ ਹਨ, ਖੁਦਾ ਤੁਸੀਂ ਹਰ ਇੱਕ ਦੇ ਮਨ ਨੂੰ ਜਾਣਦੇ ਜੇ। ਤੁਹਾਡਾ ਆਤਮਾ ਪ੍ਰਭੂ ਜੀ ਹਰ ਇੱਕ ਦੇ ਮਕਸਦ ਨੂੰ ਜਾਣਦਾ ਹੈ। ਖੁਦਾ ਪ੍ਰਾਰਥਨਾ ਦੇ ਹਰ ਇੱਕ ਮਕਸਦ ਨੂੰ ਕੇਵਲ ਤੁਹਾਡਾ ਆਤਮਾ ਜਾਣਦਾ ਹੈ, ਕਿਉਂ ਜੋ ਇੱਕ ਇਨਸਾਨ ਪ੍ਰਭੂ ਕਿਸੇ ਦੇ ਮਨ ਨੂੰ ਨਹੀਂ ਜਾਣ ਸਕਦਾ, ਬਲਕਿ ਤੁਹਾਡਾ ਪਵਿੱਤਰ ਆਤਮਾ ਜੋ ਹਰ ਇੱਕ ਦੇ ਮਨਾਂ ਨੂੰ ਜਾਣਦਾ ਹੈ। ਕਿਉਂ ਜੋ ਤੁਹਾਡੇ ਵਚਨ ਯਸ਼ਾਇਆ ਪੈਂਹਠ ਦੀ ਪੱਚੀ ਦੇ ਵਿੱਚ ਲਿਖਿਆ, ਇਉਂ ਹੋਵੇਗਾ ਕਿ ਉਹਨਾਂ ਦੇ ਪੁਕਾਰਨ ਤੋਂ ਪਹਿਲਾਂ ਮੈਂ ਉੱਤਰ ਦਿਆਂਗਾ ਅਤੇ ਉਹ ਅਜੇ ਗੱਲਾਂ ਹੀ ਕਰਦੇ ਹੋਣਗੇ ਕਿ ਮੈਂ ਸੁਣ ਲਵਾਂਗਾ। ਖੁਦਾ ਤੁਸੀਂ ਜਾਣਦੇ ਜੇ ਹਰ ਇੱਕ ਦੇ ਮਨ ਨੂੰ। ਮੇਰੇ ਸਾਮਰਥੀ ਪ੍ਰਭੂ, ਸੱਚਮੁੱਚ ਅੱਜ ਤੋਂ ਹੀ ਆਪਣੇ ਮੇਰੇ ਪ੍ਰਭੂ ਆਪਣੀਆਂ ਗਵਾਹੀਆਂ ਨੂੰ ਆਪਣੀ ਜ਼ਿੰਦਗੀਆਂ ਦੇ ਵਿੱਚ ਖੜਾ ਹੁੰਦਾ ਦੇਖਣ। ਖੁਦਾ ਜੀ ਮੇਰੇ ਸਾਮਰਥੀ ਪ੍ਰਭੂ, ਸੱਚਮੁੱਚ ਤੁਸੀਂ ਅੱਜ ਤੋਂ ਇਹਨਾਂ ਦੀ ਪ੍ਰਾਰਥਨਾ ਨੂੰ ਪ੍ਰਭੂ ਸੁਣਨ ਜਾ ਰਹੇ ਜੇ। ਮੇਰਾ ਵਿਸ਼ਵਾਸ ਹੈ ਖੁਦਾ ਇਹਨਾਂ ਦੀ ਹਰ ਇੱਕ ਘਟੀ ਨੂੰ ਤੁਸੀਂ ਪੂਰਿਆਂ ਕਰਨ ਜਾ ਰਹੇ ਨੇ। ਖੁਦਾ ਜੋ ਵੀ ਦੁਸ਼ਟ ਨੇ ਇਹਨਾਂ ਦਾ ਸਮਾਂ, ਇਹਨਾਂ ਦਾ ਪੈਸਾ, ਇਹਨਾਂ ਦਾ ਦਿਨ ਚੁਰਾਇਆ ਹੈ, ਖੁਦਾ ਤੁਸੀਂ ਇਹਨਾਂ ਨੂੰ ਮੂਲ ਸਮੇਤ ਵਾਪਸ ਕਰਨ ਵਾਲੇ ਜੇ। ਮੇਰੇ ਮਹਾਨ ਪ੍ਰਭੂ, ਤੁਸੀਂ ਆਪਣੇ ਜ਼ਿੰਦਾ ਕੰਮਾਂ ਨੂੰ ਇਹਨਾਂ ਦੇ ਜੀਵਨਾਂ ਦੇ ਵਿੱਚ ਕਰਨ ਜਾ ਰਹੇ ਜੇ। ਮੇਰਾ ਵਿਸ਼ਵਾਸ ਹੈ ਖੁਦਾ ਕਿ ਇਸ ਪ੍ਰਾਰਥਨਾ ਤੋਂ ਬਾਅਦ ਇਹ ਆਪਣੀ ਵੱਡੀ ਗਵਾਹੀ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਦੇਖਣਗੇ। ਖੁਦਾ ਜੋ ਲੋਕ ਆਮੀਨ ਬੋਲ ਰਹੇ ਨੇ ਜਾਂ ਪ੍ਰਭੂ ਆਮੀਨ ਲਿਖ ਰਹੇ ਨੇ, ਮੇਰਾ ਵਿਸ਼ਵਾਸ ਹੈ ਪ੍ਰਭੂ ਆਪਣੇ ਜੀਵਨ ਦੇ ਵਿੱਚ ਆਪ ਚਮਤਕਾਰ ਨੂੰ ਦੇਖਣਗੇ। ਮੇਰੇ ਮਹਾਨ ਪ੍ਰਭੂ, ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਸਾਡੀ ਇਸ ਪ੍ਰਾਰਥਨਾ ਨੂੰ ਸੁਣ ਕੇ ਉੱਤਰ ਦੇ ਚੁੱਕੇ ਜੇ। ਖੁਦਾ ਅੱਜ ਜੋ ਵੀ ਲੋਕ ਇਸ ਪ੍ਰਾਰਥਨਾ ਦੇ ਵਿੱਚ ਸ਼ਾਮਲ ਨੇ ਪ੍ਰਭੂ, ਇਹ ਪ੍ਰਾਰਥਨਾ ਨੂੰ ਸਿਰਫ ਸੁਣਨ ਵਾਲੇ ਨਹੀਂ ਬਲਕਿ ਪ੍ਰਾਰਥਨਾ ਨੂੰ ਬਹੁਤ ਸਾਰੇ ਲੋਕਾਂ ਤੱਕ ਪਹੁੰਚਾਉਣ ਪ੍ਰਭੂ, ਤਾਂ ਜੋ ਤੁਹਾਡੇ ਆਤਮਿਕ ਸ਼ਬਦ ਬਹੁਤ ਸਾਰੇ ਲੋਕਾਂ ਤੱਕ ਪਹੁੰਚ ਸਕਣ, ਤੁਹਾਡੇ ਵਚਨ ਬਹੁਤ ਸਾਰੇ ਲੋਕਾਂ ਤੱਕ ਪਹੁੰਚ ਸਕਣ, ਤਾਂ ਜੋ ਖੁਦਾ ਬਹੁਤ ਸਾਰਾ ਜਗਤ ਪਵਿੱਤਰ ਆਤਮਾ ਜੀ, ਬਹੁਤ ਸਾਰੇ ਲੋਕ ਬਚਾਏ ਜਾਣ। ਖੁਦਾ, ਜੋ ਲੋਕ ਇਸ ਪ੍ਰਾਰਥਨਾ ਨੂੰ ਬਹੁਤ ਸਾਰੇ ਲੋਕਾਂ ਤੱਕ ਪਹੁੰਚਾ ਰਹੇ ਨੇ, ਤੁਸੀਂ ਉਹਨਾਂ ਨੂੰ ਵਧਾ ਰਹੇ ਜੇ। ਮੇਰਾ ਵਿਸ਼ਵਾਸ ਹੈ ਤੁਸੀਂ ਉਹਨਾਂ ਦੀਆਂ ਹੱਦਾਂ ਨੂੰ ਚੌੜੀਆਂ ਕਰਨ ਜਾ ਰਹੇ ਜੇ। ਮੇਰੇ ਜ਼ਿੰਦਾ ਪ੍ਰਭੂ, ਮੈਂ ਤੁਹਾਡਾ ਧੰਨਵਾਦ ਕਰਦਾ ਖੁਦਾ, ਜੋ ਜੋ ਲੋਕ ਇਸ ਪ੍ਰਾਰਥਨਾ ਦੇ ਵਿੱਚ ਸ਼ਾਮਲ ਨੇ, ਖੁਦਾ, ਜੋ ਵੀ ਕਿਸੇ ਕੰਮਾਂ ਦੇ ਲਈ ਆਪਣੇ ਘਰਾਂ ਤੋਂ ਬਾਹਰ ਜਾ ਰਹੇ ਨੇ, ਇਹਨਾਂ ਦੇ ਬੱਚੇ ਬਾਹਰ ਨਿਕਲ ਰਹੇ ਨੇ, ਖੁਦਾ ਸੱਚਮੁੱਚ ਸਭ ਦੀ ਤੁਸੀਂ ਅਗਵਾਈ ਕਰਨਾ ਰਸਤਿਆਂ ਦੇ ਵਿੱਚ ਆਪਣੇ ਸਵਰਗ ਦੂਤਾਂ ਦੇ ਨਾਲ। ਦੁਸ਼ਟ ਦੀ ਇੱਕ ਵੀ ਚਾਲ ਪ੍ਰਭੂ ਇਹਨਾਂ ਦੇ ਜੀਵਨ ਦੇ ਵਿੱਚ ਕੰਮ ਨਾ ਕਰ ਪਾਏ, ਤੁਹਾਡੇ ਸਵਰਗ ਦੂਤ ਇਹਨਾਂ ਦੇ ਨਾਲ ਹਮੇਸ਼ਾ ਰਹਿਣ। ਮੇਰਾ ਵਿਸ਼ਵਾਸ ਹੈ ਕਿ ਤੁਹਾਡਾ ਪਵਿੱਤਰ ਆਤਮਾ, ਤੁਹਾਡੇ ਸਵਰਗ ਦੂਤ ਇਹਨਾਂ ਦੇ ਨਾਲ ਰਾਖੀ ਦੇ ਲਈ। ਔਰ ਖੁਦਾ, ਮੈਂ ਤੁਹਾਡਾ ਧੰਨਵਾਦ ਕਰਦਾ ਕਿਉਂ ਜੋ ਤੁਸੀਂ ਸਾਡੀ ਪ੍ਰਾਰਥਨਾ ਨੂੰ ਤੁੱਛ ਨਹੀਂ ਜਾਣਿਆ, ਸੁਣ ਕੇ ਪੂਰਿਆਂ ਕੀਤਾ। ਬਾਕੀ ਦੇ ਸਮੇਂ ਨੂੰ ਪ੍ਰਭੂ ਜੀ ਤੁਹਾਡੇ ਪਵਿੱਤਰ ਹੱਥਾਂ ਦੇ ਵਿੱਚ ਦਿੰਦੇ ਹਾਂ। ਪ੍ਰਭੂ ਯੀਸ਼ੂ ਮਸੀਹ ਦੇ ਸਾਮਰਥੀ ਨਾਮ 'ਚ ਮੰਗਦੇ ਹਾਂ, ਆਮੀਨ।